ਓ ਬਈ, ਪੇਟ ਪੂਜਾ ਤਾਂ ਹੋ ਗਈ ਸਾਡੀ। ਉਹ ਬੰਦਾ ਦੁੱਧ ਲੈਣ ਭੇਜਿਆ।
ਮਸਾਂ ਹੀ ਗਿਆ।
ਓ ਛੇਤੀ ਆ ਜੀ। ਲਓ ਬਈ, ਬੰਦਾ ਬਹੁਤ ਔਖਾ ਭੇਜਿਆ ਲੜ ਲੜ ਕੇ, ਜਾਂਦਾ ਨਹੀਂ ਤਾਂ। ਹੁਣ ਆਉਂਦਾ ਫਿਰ, ਹੁਣ ਚਾਹ ਵੀ ਪੀਂਦੇ ਆ।
ਅਸੀਂ ਤਾਂ ਕਹਿੰਦੇ ਵੀ ਗੱਡੀ ਲੈ ਜਾ, ਉਹਦੇ ਇੱਕ ਜਣਾ ਬੈਕ ਕਰਾਉਣ ਆ ਜਾਂਦਾ ਮਗਰ।
ਕਹਿੰਦਾ ਮੋਟਰਸਾਈਕਲ ਲੈ ਕੇ ਆਉਣਾ, ਮੋਟਰਸਾਈਕਲ ਜਾਨੂੰ ਉਹ ਲੈ ਕੇ ਜਾਂਦਾ, ਉਹਨੇ ਤਾਂ ਪਹੁੰਚ ਜਾਣਾ ਤਾਂ। ਸਾਲਾ ਹੈ ਤਾਂ ਵੈਸੇ ਦੂਰ ਹੈ ਕਾਲੇ, ਕਹਿ ਜਾ।
ਕਹਿਣ ਨੂੰ ਸੌਖਾ ਵੀ ਨੇੜੇ ਹੋਆ।
A few moments later.
ਮੜਿਆ ਹੀ ਝੋਟਾ ਛੇਤੀ ਛੇਤੀ ਉਹ। ਉਹਨਾਂ ਦਾ ਗੁੱਸੇ ਆ, ਪਤਾ ਨਹੀਂ ਕੀ ਗੱਲ ਹੋ ਗਈ ਉਹਨੀ ਰਸਤੇ। ਕੀ ਗੱਲ ਆ, ਗੁੱਸੇ 'ਚ ਕਾਹਤੇ ਆ ਰਹੇ ਹੈ? ਗੁੱਸੇ 'ਚ ਕਾਹਤੇ ਆ ਰਹੇ ਹੈ?
ਲੈ ਬਣਾ ਜਾ, ਮੈਂ ਕੁੱਤੇ ਨੂੰ ਪਾ ਕੇ ਆਵਾਂ ਛੋਟਿਆਂ ਨੂੰ, ਇਹ ਭੈਣ ਚੋ ਖਾ ਜਾਂਦੀ ਉਹਨਾਂ ਦੀ।
ਇੱਕ ਸਾਡੇ ਵਾਸਤੇ ਵੀ ਲਿਆਉਂਦਾ।
ਜਦੋਂ ਮੈਨੂੰ ਪਹਿਲਾਂ ਬੋਲਦਾ ਮੈਂ ਦੋ ਲਿਆਉਣਾ।
ਆ ਹਿੱਸਾ ਹੋ ਗਿਆ ਅੱਧਾ, ਬਸ ਠੀਕ ਹੈ, ਅੱਧਾ ਕੁੱਤੇ ਨੂੰ ਅੱਧਾ ਸਾਨੂੰ ਦੇ ਦੇ।
ਜਦੋਂ ਪਹਿਲਾਂ ਦੱਸਦਾ ਮੈਂ ਨਮਕੀਨ ਲਿਆਂਦਾ ਕੋਈ, ਮੈਂ ਤਾਂ ਊਂ ਹੀ ਲਿਆਇਆ।
ਇਹਦਾ ਬੰਦੇ ਨੂੰ ਆਪ ਨੂੰ ਦੀਂਹਦਾ ਹੁੰਦਾ।
ਉਹ ਮੈਂ ਕਿਹਾ ਰੋਟੀਆਂ ਡੱਫ ਲੀਆਂ, ਹੁਣ ਕੀ ਖਾਏਂਗਾ ਤੂੰ ਦੱਸ? ਭੈਣ ਬਾਸੀਆਂ ਰੋਟੀਆਂ ਸਾਰੀਆਂ ਮੇੜ ਕੇ ਹਜੇ ਵੀ ਕਹਿੰਦੇ ਨਮਕੀਨ ਖਾਣੀ, ਦੇ ਲੈ ਬਾਬੇ।
ਨਹੀਂ, ਤੂੰ ਕਹਿੰਦਾ ਬਾਬਾ ਰੋਟੀ ਖਾ ਰਿਹਾ, ਬਾਬਾ ਤਾਂ ਇੱਕ ਕਹਿੰਦਾ ਤੁਸੀਂ ਮੈਨੂੰ ਰੋਟੀ ਨਹੀਂ ਪੁੱਛੀ, ਦੱਸ ਮਾੜਾ ਜਿਹਾ।
ਆਹੋ, ਮੈਂ ਤੈਨੂੰ ਕਦ ਕਿਹਾ ਬਾਬਾ ਰੋਟੀ ਖਾ ਰਿਹਾ?
ਦਾਲ ਦਾਲ
ਉਹੀ ਮਾਰਦਾ।
ਆਦੇ ਫਿਰਦੇ। ਲਓ ਜੀ, 30 35 ਰੋਟੀਆਂ ਪਾੜ ਕੇ ਹੁਣ ਚਾਹ ਦੇ ਦੁਆਲੇ ਹੋ ਗਏ ਬੰਦੇ।
ਦੇਸੀ ਘੀ ਪਾ ਥੋੜਾ ਜਿਹਾ, ਦੇਸੀ ਘੀ ਪਾ ਥੋੜਾ ਜਿਹਾ ਓਏ ਚਾਹ ਚ।
ਚਾਹ 'ਚ ਦੇਸੀ ਘੀ ਕੌਣ ਪਾਉਂਦਾ?
ਕਿਉਂ ਮਾਂ ਤੇਰੇ?
ਓਏ, ਕਹਿੰਦਾ ਚਾਹ 'ਚ ਦੇਸੀ ਘੀ ਪਾ ਲਓ।
ਨਹੀਂ, ਕਿਉਂ ਪਾਉਂਦੇ ਕਿਉਂ ਨਹੀਂ? ਦੁੱਧ ਚ ਪਾਉਂਦੇ, ਚਾਹ ਚ ਪਾਉਂਦੇ, ਜੱਚ ਮਰਜ਼ੀ ਪਾ ਲਾ। ਉਹ ਕੀ ਕੀ ਕਿਹੜਾ
ਜਦ ਫਰੀ ਦਾ ਚਾਹ ਉਹ ਹੁੰਦਾ ਨਾ ਦੇਸੀ ਘਿਓ, ਫਿਰ ਤਾਂ ਜਿਹਦੇ 'ਚ ਮਰਜ਼ੀ ਪਾ ਲਓ।
ਹੂੰ
ਤਾਂ ਪੈਸੇ ਲਾ ਦਿੰਦੇ, ਫਿਰ ਬੰਦਾ ਧੁੱਪ ਰੋਟੀ 'ਚ ਪਾਉਣ ਲੱਗਿਆ ਵੀ ਕਹਿੰਦਾ ਵੀ ਭਾਈ ਕਾਹਨੂੰ ਪਾਵਾਂ, ਰਹਿਣ ਦਿੰਦਾ ਅੱਜ, ਕੱਲ੍ਹ ਨੂੰ ਅੱਧ ਪਾ ਲੂੰਗਾ।
ਉਹ ਦੇਖ ਲੈ ਟਾਵਰ ਕਿੱਥੇ ਲਾਇਆ ਵਾ।
ਕਿੱਥੇ ਲਾਇਆ?
ਉਹ ਦੇ।
ਚਵਾ ਮੁੰਡਿਆ,
ਇੱਥੇ ਘਰ ਵੀ ਨੇ ਤਾਂ ਹੀ ਟਾਵਰ ਲੱਗਿਆ, ਹੋਰ ਕੀ ਐਵੇਂ ਲੱਗਿਆ।
ਪਾਣੀ ਘੱਟ ਪਾਇਆ ਥੋੜਾ ਜਿਹਾ।
ਉਹਦੀ ਉਹ ਰੇਂਜ ਆਉਂਦੀ ਉਰੇ ਤੱਕ।
ਲਓ ਜੀ, ਅੱਗੇ ਕਾਲਾ ਗੱਡੀ ਫਸਾਉਂਦਾ ਹੁੰਦਾ, ਅੱਜ ਇਹਨੇ ਟਾਇਰ ਪਾੜਤਾ। ਹਾਂ ਬਈ,
ਉਹ ਤੂੰ ਪਾਗਲ ਨਾ ਹੋ ਜੀ ਕਿਤੇ ਊਈਂ।
ਟਾਇਰ ਫਾੜ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ? ਲਓ ਜੀ, ਸਾਰਾ ਸਮਾਨ ਤਿਆਰ ਆ। ਓਏ ਜੱਟਾਂ ਦੇ ਟਾਇਰ ਨੇ, ਫੂਸ ਨਹੀਂ, ਇਹ ਪਟਾਕਾ ਹੀ ਪੈਂਦਾ। ਮੈਂਬਰ ਵੀ ਪਹੁੰਚ ਰਹੇ ਨੇ।
ਉਹ ਪਰਾਂ ਨੂੰ ਆ, ਉਹਦੇ ਕੱਟ
ਤੂੰ ਪਾਣੀ ਫੜ।
ਜਾ ਗੇਰ
ਓ ਚੱਕ।
ਆ ਜਾ ਉਰੇ।
ਲਓ ਜੀ,
ਓ ਯਾਰ ਆ ਜਾ ਉਰੇ, ਆ ਜਾ। ਉੱਥੇ ਕੰਮ ਨਾ ਕਰ ਯਾਰ।
ਦੇਖੀ ਭਾਈ ਓਏ। ਨਹੀਂ, ਤੂੰ ਗੱਡੀ ਦੇ ਰਿਮਾਂ ਤੇ ਪਾਣੀ ਪੂਣੀ ਦਾ ਮਾਰ ਲਿਆ ਕਰ।
ਲਓ ਵੀ ਸਾਰਾ ਕੰਮ ਤਿਆਰ ਆ, ਬਸ ਪਾਣੀ ਕਰਕੇ ਨਟ ਨਹੀਂ ਖੁੱਲ ਰਹੇ।
ਲੈ ਖੋਲ ਹੋਏਗੇ ਦੇਖ।
ਆਉਣਗੇ ਤਾੜ ਫੜ।
ਏ ਲਾ ਏ ਲਾ ਏ ਲਾ।
ਆ ਲੈ ਆ ਲੈ ਆ ਲੈ।
ਲਓ ਜੀ, ਜਦੋਂ ਜਿਹਦੀ ਕੰਮ ਚੱਲ ਰਿਹਾ।
ਚੱਲ ਇੱਧਰ ਬਾਹਰ
ਹਾਂ ਭਾਈ ਯਾਰ, ਆਹ ਪਰ ਉਹੀ ਗੱਲ ਆ।
ਨਾ ਨਾ, ਉਹਦੇ ਨੂੰ ਚੱਲਣ, ਉਹਦੇ ਨੂੰ ਚੱਲਣ ਦੇ।
ਬਸ ਹੋ ਜਾਣਾ।
ਹਾਂ
ਲੈ ਲੈ
ਲੈ ਲੈਟ ਦਿਖਾ, ਮਾਰ ਲੈਟ ਬਾਈ ਯਾਰ।
ਚੱਕ ਕਰ ਗੱਲ।
ਲੈ ਵੀ ਖੁੱਲ ਗਿਆ।
ਚੱਕ ਤੱਕ ਪਾ ਭੈਣ, ਉਹੀ ਗੱਲ ਆ, ਉਸਤਾਦ ਉਸਤਾਦ ਹੀ ਹੁੰਦੇ ਆ ਬਾਈ ਜੀ।
ਡੇਢ ਘੰਟਾ ਹੋ ਗਿਆ ਤੱਕ ਡੱਬਾ ਦੇ।
ਇਹ ਉਸਤਾਦ ਜੀ ਆ ਆਪਣੇ ਬਾਪ ਸਮਾਨ ਆ ਯਾਰ।
ਹਾਂਜੀ ਹਾਂਜੀ।
ਵੈਸੇ ਨਾ ਇਹ ਉਮਰ ਦੇ ਹਿਸਾਬ ਨਾਲ ਦੇਖਿਆ ਜਾਵੇ ਜੀ, ਮੇਰੇ ਕੋਲ ਵੀ ਮੁੰਡਾ ਵੀਰ ਜੀ।
ਅੱਛਾ ਜੀ।
ਹਾਂਜੀ, ਤੇ ਜੀ ਇਹ ਹੁਣ ਦੇਖ ਲਓ, ਇਹਦੇ ਆਪਾਂ ਜਿੱਦੇ ਜਿੰਨੀ ਉਮਰ ਮੇਰੀ ਆ, ਇਹ ਉਮਰ ਦੇ ਹਿਸਾਬ ਨਾਲ ਤਾਂ ਡਰਾਈਵਰੀ ਇਹ ਕਰਦੇ ਹੋਣੇ ਇੰਨੀ ਉਮਰ ਦੀ ਬਾਈ।
ਬਸ ਬਸ
ਸਹੀ ਗੱਲ ਆ, ਆਪਣੀ ਤਾਂ ਉਮਰ ਘੱਟ ਆ ਬਾਈ। ਇਹ ਇੱਕ ਅੰਕਲ, ਇੱਕ ਦੋ ਅੰਕਲ, ਤੂੰ ਭਾਈ, ਉਹ ਵੀ ਭਾਈ, ਉਹ ਤੇਤੋਂ ਸਭ ਤੋਂ ਛੋਟਾ ਮੇਰੇ ਹਾਣੀ ਹੋਣਾ।
ਹਾਂ,
ਇਹ ਬਾਈ ਦੋਹੇ ਸਭ ਤੋਂ ਬੜੀ ਉਮਰ ਲੈਣ ਤੇ ਆ ਇਹ ਬਾਈ ਯਾਰ।
ਉਮਰ ਲੈਣ ਦੀ।
ਇਹਨਾਂ ਦੇ ਹਾਂ ਪਰ ਜ਼ਿੰਦਗੀ ਘੁੰਮੀ ਪਈ ਆ ਯਾਰ।
ਬਾਤ ਵੀ ਉਹਨੂੰ
ਛੋਟਾ ਮੈਨੂੰ ਲੱਗਦਾ ਸਰ ਨਾਲੋਂ।
ਹਾਂ ਹੀ ਰਿਹਾ ਹਾਂ, ਉਮਰ ਘੱਟ ਬਾਈ ਇਹਨਾਂ ਦੀ, ਬਾਬਾ ਇਹਨਾਂ ਜ਼ਿੰਦਗੀ ਨਿਕਲ ਗਈ ਯਾਰ ਇਹਨਾਂ ਦੀ ਦੋਵਾਂ ਦੀ।
ਤਾਂ ਹੀ ਇਹਨੂੰ ਕਹੇ ਭਾਈ ਤੂੰ ਪਿੱਛੇ ਹਟ ਜਾ। ਹਾਂ, ਉਹਦਾ ਛੋਟਾ
ਹੋ ਮੇਰੀ ਘੱਟ ਆ।
ਠੀਕ ਟਾਇਰ ਤੇ ਬਾਈ ਨੇ ਸੇਵਾ ਕਰੀ ਆ, ਉਹ ਹੈ ਦੀਆਂ ਦਿਖਾਓ।
ਹਾਂ ਕੋਈ ਚੱਕਰ ਨਹੀਂ ਯਾਰ ਬਾਈ ਜੀ, ਓਕੇ ਵੀਰੇ ਯਾਰ, ਗੁੱਡ ਨਾਈਟ ਜੀ ਬਾਈ ਜੀ।
ਧੰਨਵਾਦ ਬਾਈ ਤੇਰਾ। ਹਾਂ ਕਿਉਂ ਜੀ, ਆਹੇ ਬੰਦੇ ਹੋਣੇ ਚਾਹੀਦੇ ਨੇ। ਦੇਖੋ ਜੀ, ਉਹ ਰੱਖਦੇ ਨਾ ਉਹਨੇ ਰਿਫਲੈਕਟਰ।
ਹਾਂ ਹਾਂ
ਧੰਨਵਾਦ ਬਾਈ ਦਾ ਬਹੁਤ ਬਹੁਤ ਦਿਲੋਂ।
ਹਾਂ, ਕੋਈ ਨਹੀਂ ਬੋਲੇ ਯਾਰ।
ਹਾਂ
ਪਹਿਲਾਂ ਕਾਚੋਂ ਦੇਖਾ ਬਾਈ ਨੂੰ, ਕੋਈ ਨਹੀਂ ਉੱਪਰੋਂ ਉਤਰਿਆ।
ਅੱਛਾ
ਮੈਂ ਮੋਬਾਈਲ ਮਾਰੀ, ਮੈਂ ਕਿਹਾ ਮੋਟੂ ਉਹ ਚਰੰਜੀ ਆ ਜਾ ਥੱਲੇ। ਮੈਂ ਕਿਹਾ ਭੈਣ ਚੋਦਾ ਬੰਦਾ ਠੁੱਕ ਗਿਆ ਤੇ ਬਾਈ ਨੂੰ ਮੈਂ ਉਹਨੇ ਦੇਖਿਆ, ਮੈਂ ਪਤਾ ਕਿਆ ਫਿਰ ਉਹਨੂੰ ਦੇਖਿਆ।
ਹਾਂ ਪੂਰਾ ਹੋ ਜਾ।
ਲੋ ਮਿੱਤਰੋ, ਗੁੱਡ ਮਾਰਨਿੰਗ ਹੋ ਗਈ ਤੇ ਚੱਲ ਪਏ ਆਪਾਂ ਸਰਹੰਦੋਂ। ਰਾਤ ਇੱਥੇ 2 ਵਜੇ ਆ ਕੇ ਸੌਂ ਗਏ ਸੀਗੇ ਤੇ ਹੁਣ ਟਾਈਮ ਹੋ ਗਿਆ 5 ਵੱਜ ਗਏ। 6 ਵਜੇ ਲੱਗ ਜਾਂਦੀ ਆ ਨੋ ਐਂਟਰੀ ਸਮਾਣੇ। ਸੋ ਉਹ ਪਹਿਲਾਂ ਪਹਿਲਾਂ ਟੱਪ ਜੀਏ ਆਪਾਂ, ਤਾਂ ਕਰਕੇ ਜਲਦੀ ਉੱਠਣਾ ਪੈ ਗਿਆ। ਬਾਕੀ ਆ ਜਾਓ ਫਿਰ, ਐਂ ਤਾਂ 7:15 ਵਜੇ ਤੱਕ ਨਿਕਲੀ ਜਾਂਦੀਆਂ ਨੇ ਗੱਡੀਆਂ, ਕਿਉਂਕਿ ਹਨੇਰਾ ਹੁੰਦਾ ਉਹ ਟਾਈਮ ਤੱਕ। ਐਨੀ ਸਾਜਰੇ ਦਾ ਕਿਹੜਾ ਹੁੰਦਾ। ਬਾਕੀ ਦੇਖਦੇ ਆ ਮਿੱਤਰੋ ਕੀ ਮਾਹੌਲ ਚਾਲ ਆ। ਅੱਜ ਆਪਾਂ ਜਾਣਾ ਪਾਤੜਾਂ, ਗੱਡੀ ਖਾਲੀ ਹੋਣੀ ਆ ਤੇ ਨਾਲ ਆਪਣੀ ਹੈਗੀਆਂ ਦੋ ਚਾਰ ਗੱਡੀਆਂ ਆਪਣੀਆਂ। ਤੇ ਆ ਜਾਓ ਫਿਰ ਚੱਲਦੇ ਆ। ਸੋ ਲਓ ਜੀ, ਪਹੁੰਚ ਚੁੱਕੇ ਆ ਪਟਿਆਲਾ ਪਾਰ ਕਰਕੇ ਅਸੀਂ ਰੁਕ ਗਏ ਕਿਉਂਕਿ ਸਾਡੀ ਨੋ ਐਂਟਰੀ ਲੱਗ ਗਈ। ਤੇ ਉਹ ਕਰੋ ਚੈੱਕ। ਕਿਉਂ ਜੀ?
ਕੀ?
100 100 ਵੀ ਪਟਿਆਲਾ ਟੱਪ ਗਏ।
ਤੇ ਹੋਰ ਕੀ ਕਰਾਂਗੇ?
ਨੋ ਐਂਟਰੀ ਲਵਾ ਦੀ ਜੀ ਇਸ ਬੰਦੇ ਨੇ। इस शख्स को गौर से देखिए,
ਹਾਂ।
ये है खुशी सिंगले का ड्राइवर।
ਆਹ ਦੇਖ ਲਓ ਜੀ, ਖੜ ਜਾ ਹੁਣ ਮੈਨੂੰ ਬਣਾ।
ਲਓ ਜੀ, ਜਿਹਦਾ ਵਲੋਗ ਚੱਲ ਰਿਹਾ ਉਧਰ, ਟਾਰਚ ਵਾਲੀ ਫਿਰਦਾ।
ਆ ਲਓ ਜੀ, ਆਹ ਬੰਦੇ ਜੀ 1 ਵਜੇ ਪੈ ਗਏ ਰੋਟੀਆਂ ਠੱਪ ਕੇ, ਅੱਠ ਅੱਠ ਖਾ ਲਈਆਂ ਰੋਟੀਆਂ, ਨਾਲੇ ਪੀ ਲਈ ਚਾਹ,
ਉਹ ਸ਼ੀਸ਼ੇ 'ਚ ਦੇਖੋ।
ਖੋਲ ਕੇ ਕੱਪੜੇ ਪੈ ਗਏ, ਪਰ ਸੁੱਤੇ ਨਹੀਂ ਉੱਠਦੇ ਜੀ।
ਸੋ ਜੋ ਇਹ ਕਹਿ ਰਿਹਾ ਸਭ ਕੁਝ ਝੂਠ ਹੈ।
ਹਾਂ
ਸੋ ਹੁਣ ਆਪਾਂ 9 ਵਜੇ ਤੱਕ ਸੌਂਦੇ ਆ, ਤੁਹਾਨੂੰ 9 ਵਜੇ ਮਿਲਦੇ ਆ।
ਹਾਂ,
ਲਓ ਜੀ, ਆ ਗਏ 10 ਵਜੇ ਉੱਠ ਕੇ।
ਆਹੋ, ਉਹ ਦੇਖ ਵੀਡੀਓ, ਵੀਡੀਓ ਆ ਪੱਕੀ ਹੈ ਤੇਰੀ।
ਹਾਂ, ਲਓ ਜੀ,
ਆ ਕੇ 10 ਵਜੇ ਇੱਧਰ ਦੇਖ ਲੈ,
ਕੈਨੇਡਾ ਜਾਈ ਜਾਂਦਾ।
ਆ ਦੇ ਕਿਵੇਂ ਲੁਕਦਾ ਹੁਣ,
ਚਲੋ ਜੀ, ਹੁਣ ਮੂੰਹ ਧੋ ਕੇ ਮਿਲਦੇ ਆ ਤੁਹਾਨੂੰ।
ਆ ਦੇ ਕਿਵੇਂ ਲੁਕਦਾ ਹੁਣ।
ਲਓ ਬਈ, ਰੁਪਈਆ 500 ਆ, ਘੰਟਾ ਹੋ ਗਿਆ ਇਹਨੂੰ ਗਿਣਦੇ ਨੂੰ।
ਹਾਂ
ਕੀ ਗੱਲ ਆ, ਮਸ਼ੀਨ ਦਵਾ ਦਈਏ? ਹਾਂ,
ਆਹੋ,
ਲਓ ਬਈ, ਆ ਧਿਆਨ ਰੱਖਿਆ ਕਰੋ ਮਾੜਾ ਜਿਹਾ। ਆਹ ਪਤਾ ਨੀ ਕੀ ਲਿਖਿਆ ਹੋਇਆ, ਦੇਖੀ ਯਾਰ, ਦੇਖ ਜੀ,
ਆਹੋ, ਲੀਰਾ ਦੂਰ ਹੀ ਰਹਿਣਾ ਹੈ।
ਪਿੱਛੇ ਅਸਲਾ ਦਾ ਯਾਰ।
ਨੀਰਾਂ ਦੇ ਨਾਲ ਟੰਗੀ ਫਿਰਦਾ।
ਲਓ ਵੀ ਸੱਜਣੋ, ਆਹ ਫਰਕ ਹੁੰਦਾ ਬਾਊ ਦੀ ਸੱਜੀ ਬਾਂਹ 'ਚ। ਕਿਉਂ ਜੀ? ਕਰ ਗੱਲ ਐਨ ਉੱਪਰ ਤੱਕ ਆਉਣ ਕਰਕੇ ਰੱਖਿਆ ਨੇ, ਟੀਸੀ ਕੱਢਣ ਤੱਕ ਜਾ ਰਿਹਾ ਝੋਟਾ ਆ ਤੇਰੇ।
ਪੈਸੇ ਦੇ ਨਾ, ਪੈਸੇ ਦੇ 50 ਰੁਪਈਏ ਦੇਣਾ, 100 ਰੁਪਈਆ ਰੋਟੀ ਖਰਚਾ ਕਰਨਾ।
ਆ ਸਾਡਾ ਚੈੱਕ ਕਰੋ ਜੀ, ਇਹਲੇ ਕਿੰਨਾ ਡਾਊਨ ਆ। ਸੱਜੀ ਬਾਂਹ ਏ, ਸੱਜੀ ਬਾਂਹ ਬਾਬੂ ਦੀ, ਕਹੀ ਆ ਬਸ ਫੁੱਟ ਕੇ ਉੱਚਾ।
ਬੰਦਾ ਵੀ ਮਾਰ
ਉਹ ਬੈਠਾ ਜੀ ਸਾਡਾ ਮਾਲਕ, ਜਾ ਗੁਰਦੁਆਰੇ ਚਾਹ ਲਿਆ। ਹਾਂ ਖੜਾ।
ਪੁੱਛ ਕੇ ਆਉਣੇ, ਪੁੱਛ ਕੇ ਆਉਣੇ। ਚਲੋ
ਲਓ ਬਾਈ,
ਲਓ ਜੀ, ਆ ਮਿਹਨਤ ਵੀ ਕਰਨੀ ਪੈਂਦੀ ਆ, ਚਲਾਉਣੀਆਂ ਹੀ ਸੌਖੀਆਂ ਨੇ।
ਹੋਰ ਕਹੀ ਮੰਗ ਰਿਹਾ ਜੀ, ਦੇਖੋ ਇਹ।
ਨਹੀਂ 10
ਆਪਣੀ ਕਹੀ ਹੈ ਨਹੀਂ ਇਹਦੇ ਕੋਲ, ਤਾਂ ਦੀਂਦਾ ਹੀ ਨਹੀਂ ਧੁੱਪ 'ਚ। ਕਚੋਬਰ ਉਧਰ ਲੱਗਿਆ ਵਾ ਸਾਡਾ।
ਨਹੀਂ 10 ਕਿਲੋ ਬੱਚਾ
ਮੈਂ ਤਾਂ ਚੱਕ ਤੇ ਫੱਟੇ ਬਣਾਤੀ ਗੱਡੀ ਪੱਧਰ ਇੱਕ ਨੰਬਰ।
ਨਹੀਂ ਸਹੀ ਗੱਲ ਆ।
ਦੋ ਹਲੇ ਹੋਰ ਪਈਆਂ ਨੇ।
ਜਾ ਪਾਣੀ ਪਿਲਾ ਦੋ ਯਾਰ।
ਯਾਰ ਗੁਰਦੁਆਰਾ ਸਾਹਿਬ ਤੋਂ ਤਾਂ ਹੀ ਰੋਕੀ ਆ ਵੀ ਜੋ ਚੀਜ਼ ਖਾਣਾ।
ਹਾਂ ਵਾਹ, ਅੱਖੀਂ ਦੇਖ ਲਿਆ ਵੀ ਡਫੇ ਪੈਸੇ ਨੀ ਦੇ ਡੱਬੇ ਭਈਏ ਨੂੰ ਮਾਲ ਨਹੀਂ ਪਾਇਆ ਉਹਨੇ, ਐਂ ਕਹਿ
ਅੱਜ ਅੱਖੀਂ ਦੇਖ ਲਿਆ, ਅੱਖੀਂ ਦੇਖ ਲਿਆ ਜੀ ਕਾਲੀ ਜ਼ੁਬਾਨ ਨੂੰ ਅਸੀਂ ਨੇ।
ਉਹਦੇ ਬਟਾਲਾ ਨਹੀਂ ਦਿਆ ਜੀ, ਪੈਸੇ ਨਹੀਂ ਦੇ ਪਾਏ ਭਈਏ ਨੂੰ, 50-50 ਰੁਪਏ ਦਿੰਦੇ, ਜਿੰਨਾ ਮਰਜ਼ੀ ਮਾਲ ਪਵਾਉਂਦੇ।
ਅੱਛਾ, ਪਾਸ ਹੋ ਜਾਂਦੇ ਨੇ 50-50 ਰੁਪਏ।
ਹਾਂ ਹੋ ਜਾਂਦੇ, ਮੈਂ ਕਰਾਂਦਾ ਪਾਸ, 250-250 ਕਰਾਂਦਾ ਪਾਸ ਮੈਂ।
ਲਓ ਜੀ, ਲੈ, ਓ ਮਾਈ ਗੋਡ।
ਇਹ ਗੱਲਾਂ ਨਾ ਬੋਲਿਆ ਕਰ ਵਿੱਚ। ਬਾਈ ਬਾਈ, ਜੇਸੀਬੀ ਦਾ ਗੇੜਾ ਤਾਂ ਦੇ ਦੇ ਯਾਰ।
ਟੋਬੇ ਦੀ ਲੈ ਉਧਰ।
ਲਓ ਜੀ, ਅੱਜ ਦਾ ਕੰਟੈਂਟ।
ਆ ਸਾਡੇ ਵਾਸਤੇ ਸ਼ਾਹੀ ਰੂਮ ਬਣਾਇਆ ਏਸੀ ਵਾਲਾ, ਦੇਖੀ ਉਧਰ ਏਸੀ ਵਾਲਾ ਰੂਮ ਜੀ ਸਾਡਾ।
ਏਸੀ ਵਾਲਾ ਰੂਮ ਨਹੀਂ, ਉਧਰ ਟੋਬਾ।
ਲਓ ਜੀ, ਇਹ ਸਾਡਾ ਰੂਮ ਹੈ, ਆਹ ਸਾਡੀ ਗੱਡੀ ਆ ਤੇ ਉਹ ਸਾਡੀ ਪਾਰਕਿੰਗ ਹੋ ਗਈ
ਟੋਬਾ ਦਿਖਾ, ਟੋਬਾ।
ਹਾਂ,
ਭਰਤ ਕਢੋਂ ਇਹ ਭਰਨਾ ਕਿ ਆਖੇ
ਤੇ ਆਹ ਕੋ ਡਰਾਈਵਰ ਨੇ ਸਾਡੇ।
ਆ ਉੱਪਰ ਪੌੜੀਆਂ ਬਣਾਈਆਂ ਵੀ ਮੈਚ ਦੇਖਣ ਨੂੰ ਗਰਾਊਂਡ 'ਚ।
ਕਿੱਧਰ?
ਸਟੇਡੀਅਮ ਆ ਇਹ।
ਉਹ ਉੱਪਰ ਸਟੇਡੀਅਮ ਹੈ, ਉੱਪਰ ਪੌੜੀਆਂ।
ਇਹ 50 ਕੁ ਬੰਦੇ ਦਾ ਉਹ ਆ ਜੀ ਸਟੇਡੀਅਮ ਤੇ ਉਹ ਟੋਬਾ ਭਰਨਾ ਜੀ ਅਸੀਂ ਨੇ ਹੁਣ। ਬਾਕੀ ਕਾਲਾ ਜੀ ਦੱਸਣਗੇ, ਦੱਸੋ ਜੀ।
ਗੱਡੀਆਂ ਜਾ ਰਹੀਆਂ, ਪਿੱਛੇ ਨਹੀਂ ਜਾਣੀ ਚਾਹੀਦੀਆਂ ਛੋਟੇ, ਦਬਦੀਆਂ ਛੋਟੇ।
ਅੱਛਾ ਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਗੱਡੀਆਂ ਖਾਲੀ ਕਰਕੇ ਮਿਲਦੇ ਆ।
ਉਹ ਟੋਪੇ ਦੇ ਨਾਲ ਨਾਲ ਰੋਡ ਬਣੂਗਾ।
ਓਕੇ ਜੀ, ਠੀਕ ਹੈ ਜੀ। ਹਾਂ ਜੀ, ਉਹ ਜਾ ਰਿਹਾ ਰੋਡ।
ਇੰਨੀ ਇੰਨੀ ਕੁ ਡਾਊਨ ਆ, 9.5 ਇੰਚ ਡਾਊਨ ਆ।
ਹਾਂਜੀ, ਇਹ ਐਂ ਹੁੰਦਾ ਜੀ, ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਉਣ ਦੇ ਹੋਰ ਹੁੰਦੇ ਨੇ ਜੀ। ਹਾਂ ਹਾਂ, ਮੇਰੀ ਤਾਂ ਪੰਜੇ ਰਹਿ ਗਈ, ਕਰ ਲਾਂਗੇ ਬਾਅਦ ਘਾਟ।
ਨਹੀਂ, ਮੇਰੀ 8 ਹੈ ਬਈ, ਮੇਰੀ ਮਾਲ 8 ਹੀ ਹੈ ਡਾਊਨ।
ਮੇਰੇ ਵਾਲੀ ਕਿਤੇ ਬੱਦੇ ਬੱਦੇ।
ਉਹ ਮੋਟੋ
ਤੁਸੀਂ ਕਿਹੜੀਆਂ ਕਿਹੜੀਆਂ ਗੱਡੀਆਂ ਮੋਡੀਫਾਈ
ਪਿੱਛੇ ਹੋ ਜਾ ਬਾਈ, ਪਿੱਛੇ ਹੋ ਜਾ। ਇਹ ਲਾ।
ਹਜੇ ਤਾਂ ਅੱਜ ਉਹਨੇ ਇਹ ਟਿੱਪਰ ਹੋਣਾ ਹੋ ਗਿਆ।
ਓਏ ਆਹ ਦੇਖ,
ਜਾਮ
ਆ ਦੇਖੀ ਕਿਵੇਂ ਪ੍ਰੈਸ ਕਰਤਾ ਓਏ।
ਹਲੇ ਤੂੰ ਕਹਿੰਦਾ ਗੱਡੀ ਨਹੀਂ ਤੁਰਦੀ।
ਯਾ ਅੱਲਾ। ਉਹ
ਇਹ ਕਿਹੜੀ ਸ਼ੈ ਆ, ਤੂੰ ਹੀ ਜਾਣਦਾ ਕਿ ਚੱਕ ਦਾ ਵੀ ਕਹਿੰਦੇ ਕਰਤੀ ਖਾਲੀ। ਉਸਤਾਦ ਜੀ ਦੱਸ ਰਹੇ ਨੇ ਮਗਰ ਖੜੇ।
ਹੋ ਗਈ ਖਾਲੀ ਗੱਡੀ ਦਾ ਅੱਗੇ ਥੋੜੀ।
ਜ਼ੋਰ ਲੱਗਿਆ ਪਿਆ ਕਹਿੰਦਾ ਲੈਫਟ ਦੇ ਨਾਲੇ।
ਕਰਕੇ ਚੱਕ ਦੇ ਬਸ। ਉਹ ਇੱਧਰ ਨੂੰ ਤਾਂ ਸਿੱਧਾ ਹੀ ਹੈ।
ਉਹ ਹਜੇ ਨਵਾਂ ਹੈ। ਲਓ ਬਾਈ, ਫਾਈਨਲੀ ਮਾਲ ਹੋ ਗਿਆ ਖਾਲੀ ਸਾਡਾ।
ਮਾਰੀ ਗਈ ਰੋਡ ਕੇ ਨਾ ਚੱਕ ਦੀ ਭਾਂਡਾ ਰੋਡ ਸਿੱਧਾ ਇੱਧਰ ਮਾਰਦਾ।
ਆਸ ਨਹੀਂ ਸੀਗੀ, ਮਾਲ ਬਹੁਤ ਜ਼ਿਆਦਾ ਗਿੱਲਾ ਸੀਗਾ, ਮੀਂਹ ਪਿਆ ਹੋਇਆ ਤਾਂ ਜਮਾਂ ਹੀ ਗਾਰਾ ਬਣਿਆ ਹੋਇਆ ਇਹਦਾ।
ਚੱਲ ਰੋੜੀ ਜਾ ਮਾੜੀ ਮਾੜੀ ਹੁਣ।
ਚਲੋ ਜੀ।
ਤੇਰੇ ਨੂੰ ਵੀ ਸਿੱਧਾ ਹੋਣਾ ਚਾਹੀਦਾ ਉਹਨਾਂ ਨੂੰ ਕੋਈ ਚੱਕਰ ਨਹੀਂ, ਸਿੱਧਾ ਰਹਿੰਦਾ ਉਹ ਵੀ।
ਬਸ ਕਰ ਲਾਂਗਾ।
ਅੱਗੇ ਕਰ ਲਾ, ਗਿਰ ਗਈ ਬਸ। ਉਹ ਥੱਲੇ ਆ ਰਿਹਾ ਤੇਰਾ ਭਾਂਡਾ। ਰੋਕ ਉਹਨੂੰ।
ਹੱਥ ਲਾ।
ਆਰਾਮ ਨਾਲ, ਆਰਾਮ ਨਾਲ। ਝੋਲ ਮਾਰਦਾ ਪਰਾਂ, ਟੇਢੀ ਹੁੰਦੀ ਗੱਡੀ। ਚੱਕ ਦੇ ਹੁਣ।
ਕਾਲੇ ਉਸਤਾਦ ਦਾ ਜ਼ੋਰ ਵੱਧ ਲੱਗਿਆ ਵਾਲੇ, ਗੱਡੀ ਦਾ ਘੱਟ।
ਚੱਕ ਦੇ, ਚੱਕ ਦੇ।
ਬਾਡੀ ਇੱਕੋ ਹੀ ਹੈ ਸਾਰੀਆਂ ਦੀ।
ਨਾ ਨਾ, ਨਾਪਦੇ ਆ ਵੀਰੇ, ਸਾਰੀਆਂ ਨਾਪਾਂਗੇ।
ਆਹੋ ਕਰ ਲਾ ਅੱਜ।
ਝਾੜ ਦੇ ਭਾਈ।
ਚੱਕ ਦੇ।